ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਸੋਮਵਾਰ ਸਵੇਰੇ ਯਾਤਰੀਆਂ ਦੇ ਨਾਲ ਭਰੀ ਹੋਈ ਇੱਕ ਬੱਸ ਸਾਹਮਣੇ ਤੋਂ ਆ ਰਹੀ ਇੱਕ ਕਾਰ ਦੇ ਨਾਲ ਟਕਰਾ ਗਈ। ਇਸ ਤੋਂ ਬਾਅਦ ਬੱਸ ਕੰਟਰੋਲ ਤੋਂ ਬਾਹਰ ਹੋ ਗਈ ਤੇ ਸੜਕ ਦੇ ਵਿਚਕਾਰ ਹੀ ਪਲਟ ਗਈ, ਜਿਸ ਕਾਰਨ ਅੱਠ ਲੋਕਾਂ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਵੀਹ ਤੋਂ ਵੱਧ ਲੋਕ ਜ਼ਖਮੀ ਹੋਏ ਨੇ। ਇਹ ਹਾਦਸਾ ਦਸੂਹਾ ਹਾਜੀਪੁਰ ਰੋਡ ਤੇ ਅੱਡਾ ਸਗਰਾ ਨੇੜੇ ਵਾਪਰਿਆ। ਹਾਦਸੇ ਤੋਂ ਬਾਅਦ ਮੌਕੇ ਤੇ ਬਹੁਤ ਚੀਕ ਚਿਹਾੜਾ ਮਚ ਗਿਆ। ਆਸ-ਪਾਸ ਦੇ ਲੋਕ ਮਦਦ ਦੇ ਲਈ ਇਕੱਠੇ ਹੋ ਗਏ। ਵੀਹ ਤੋਂ ਵੱਧ ਜ਼ਖਮੀਆਂ ਨੂੰ ਗੰਭੀਰ ਹਾਲਤ ਵਿੱਚ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ ਹੈ। ਫਿਲਹਾਲ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
सुबह एक बस जो है तलवाड़ा से दसुआ की तरफ आ रही थी, सगरा जो बस स्टैंड पे वो उल्ट गई और उसमें जो है एक्सीडेंट हो गया और वहाँ पे बत्तीस पेशेंट मरीज जो हैं वो हमारे दसुआ हॉस्पिटल में गवर्नमेंट एस डी एच में आए हैं। उनमें से जो सात थे वो डेड ब्रॉट डेड थे और तीन क्रश इंजरीज और दो हेड इंजरी वाले हमने रेफर किए थे, जिनमें से एक का इन्वेस्टिगेट करते एक और डेथ होगी, यानी टोटल डेथ आठ हो गई। टोटल पेशेंट हमारे पास बत्तीस आए थे और उनमें से एक जो है वो चार साल का फीमेल बच्चा था, तीन मेल थे और तीन फीमेल जो ब्रॉट डेड आए थे और एक जो यहाँ पे इन्वेस्टिगेशन के दौरान उसकी डेथ हो गई। तो सर हमारे सारे डॉक्टर्स जो थे पूरी टीम पहुंच गई, एम्बुलेंसेज पहुंच दस मिनट में वहां पहुंच के सारे पेशेंट रेफर हो गए और बड़ी तेजी से उन्होंने हमारे डॉक्टर्स ने सारों को टैकल किया। सारे पेशेंट्स जो है उनको फर्स्ट एड और सारा ट्रीटमेंट कर दिया। जो सिक पेशेंट थे उनको हमने तो कुछ रेफर करने पड़े, बाकियों का सारों का इलाज चल रहा है और कंडीशन जो है अभी चल रही है।
सर, रेफर कहाँ कहाँ पे किए गए हैं?
उसमें से हम कुछ बंदे जो जो थे हमारे पांच में से वो जी एम सी यानी अमृतसर मेडिकल कॉलेज को वो चले गए और बाकी के जो है हम यहाँ पे ही ट्रीट कर रहे हैं।
जी सर, यहाँ पे जो एक्सीडेंट हुआ है, कितने इंजरी और कितने मतलब लोग?
ਇਹ ਸਰ ਜੋ ਅੱਜ ਬ- ਮਿੰਨੀ ਬੱਸ ਦਾ ਐਕਸੀਡੈਂਟ ਹੋਇਆ ਆ, ਉਹਦੇ ਵਿੱਚ ਜਿਹੜੀਆਂ ਸਵਾਰੀਆਂ ਸੀ ਤੇ ਉਹ ਸਵਾਰੀਆਂ ਬੱਤੀ ਸਵਾਰੀਆਂ ਜਿਹੜੀਆਂ ਇੰਜਰਡ ਹੋਈਆਂ ਆ ਤੇ ਸੱਤ ਸਵਾਰੀਆਂ ਜਿਹੜੀਆਂ ਆ ਉਹ ਆ ਕੈਜੂਅਲਟੀ ਹੋਈ ਆ, ਡੈਥ ਹੋਈ ਹੈ ਹੈਂ, ਤੇ ਬਾਕੀ ਅਜੇ ਰੈਫਰ ਵੀ ਕੀਤੀਆਂ ਆ ਤੇ ਸੀਰੀਅਸ ਹੈ ਤੇ ਬਾਕੀ ਇਨਵੈਸਟੀਗੇਸ਼ਨ ਚੱਲਦੀ ਪਈ ਹੈ। ਜੋ ਬਿਆਨਾਂ ਦੇ ਵਿੱਚ ਅਸੀਂ ਕਾਰ- ਕਾਰਵਾਈ ਪਾ ਕੇ ਜਿਹੜੇ ਕੇਸ ਦਰਜ ਕਰਾਂਗੇ। ਹਾਂ।
ਬੱਸ ਕਿੱਧਰਲੀ ਸਾਈਡ ਤੋਂ ਆ ਰਹੀ ਸੀ ਸਰ?
ਇਹ ਹਾਜੀਪੁਰ ਤੋਂ ਤਲਬ ਦਸੂਹਾ ਆ ਰਹੀ ਸੀ।
ਔਰ ਕਾਰ?
ਹਾਂਜੀ, ਹਾਂ, ਤੇ ਇੱਧਰ ਦਸੂਹੇ ਤੋਂ ਹਾਜੀਪੁਰ ਨੂੰ ਜਾ ਰਹੀ ਸੀ।
ਕਾਰ
ਹਮ।
ਅੱਛਾ, ਕਾਰ ਦੇ ਵਿੱਚ ਜਿਹੜਾ ਵਿਅਕਤੀ ਸੀ ਉਹਨਾਂ ਦੇ ਕਿੱਦਾਂ ਹਾਲਾਤ?
ਅਹ ਉਹਦੇ ਵੀ ਸੱਟਾਂ ਆ, ਉਹਦੇ ਵੀ ਸੱਟਾਂ ਲੱਗੀਆਂ। ਹਾਂ, ਤੇ ਉਹ ਬੱਸ ਦੇ ਡਰਾਈਵਰ ਦੇ ਵੀ ਸੱਟਾਂ ਲੱਗੀਆਂ।
ਤੇ ਬੱਸ ਦਾ ਡਰਾਈਵਰ? ਕਾਰਨ ਕੀ ਪਤਾ ਲੱਗਾ ਉਹਦਾ?
ਕਾਰਨ ਇਹ ਦੱਸ ਰਿਹਾ ਵੀ ਅਹ, ਬੱਸ ਜਿਹੜੀ ਤੇਜ਼ ਰਫ਼ਤਾਰ ਸੀ ਤੇ ਬੱਸ ਅਹ, ਬਾਕੀ ਦੇਖਦੇ ਹਾਂ ਬੱਸ ਤੇਜ਼ ਰਫ਼ਤਾਰ ਸੀ ਜਾਂ ਕੀ ਟੈਕਨੀਕਲ ਜਾਂ ਜੋ ਇਨਵੈਸਟੀਗੇਸ਼ਨ ਸਾਹਮਣੇ ਆਉਂਦਾ, ਉਹਨੂੰ ਅਸੀਂ ਬ- ਬੱਸ ਦਿੰਦੇ ਹਾਂ।
ਕਾਰ ਅਤੇ ਅਹ, ਮਿਨੀ ਬੱਸ ਦੀ ਜਿਹੜੀ ਆਮਣ ਸਾਹਮਣੇ ਟੱਕਰ ਹੋਈ ਹੈ। ਟੱਕਰ ਇੰਨੀ ਜ਼ਬਰਦਸਤ ਸੀ ਕਿ ਜਿਹੜੀ ਬੱਸ ਹੈ ਜਿਸ ਸਾਈਡ ਨੂੰ ਜਾ ਰਹੀ ਸੀ, ਉਹਦਾ ਘੁੰਮ ਕੇ ਜਿਹੜਾ ਦੂਸਰੇ ਪਾਸੇ ਨੂੰ ਮੂੰਹ ਹੋ ਗਿਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਹਦੇ ਵਿੱਚ ਪੁਸ਼ਟੀ ਜਿਹੜੀ ਕੀਤੀ ਗਈ ਹੈ ਹੁਣ ਤੱਕ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਵੀ ਅੱਠ ਦੇ ਕਰੀਬ ਜਿਹੜੀਆਂ ਮੌਤਾਂ ਹੋ ਚੁੱਕੀਆਂ ਹਨ। ਜਿਹੜੀ ਕਾਰ ਹੈ, ਕਾਰ ਦੇ ਵਿੱਚ ਇੱਕ ਵਿਅਕਤੀ ਸਵਾਰ ਸੀ ਔਰ ਇਹ ਜਿਹੜੀ ਕਾਰ ਹੈ, ਇਹ ਵੀ ਹੁਸ਼ਿਆਰਪੁਰ ਨੰਬਰ ਹੈ P B zero seven C D four zero zero two, ਜਿਹਦੇ ਕਿ ਜਿਹੜੇ ਚਾਲਕ ਸਨ ਉਹ ਬਚ ਗਏ ਹਨ, ਪਰ ਜਿਹੜੀ ਕੰਡੀਸ਼ਨ ਹੈ ਕਾਰ ਦੀ ਬਹੁਤ ਬੁਰੀ ਹੋ ਚੁੱਕੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਔਰ ਸੜਕ ਦੇ ਦੂਸਰੀ ਸਾਈਡ ਆ ਕੇ ਇਹ ਕਾਰ ਪਲਟੀ ਖਾ ਕੇ ਡਿੱਗੀ ਹੈ, ਜਿਹਦੀ ਕਿ ਛੱਤ ਔਰ ਇੰਜਨ ਬੁਰੀ ਤਰ੍ਹਾਂ ਨਾਲ ਪਿਚਕ ਚ ਅਹ, ਚੁੱਕਿਆ ਹੈ। ਔਰ ਇਸੇ ਤਰ੍ਹਾਂ ਨਾਲ ਗੱਲ ਕਰਦੇ ਹਾਂ ਆਪਾਂ ਇਹ ਬੱਸ ਦੀ। ਬੱਸ ਜਿਹੜੀ ਹੈ ਮਿੰਨੀ ਬੱਸ ਹੈ, ਕਰਤਾਰ ਬੱਸ ਸਰਵਿਸ ਹੈ ਦਸੂਆ ਤੋਂ। ਤੇ ਇਹਦੇ ਵਿੱਚ ਜਾਣਕਾਰੀ ਦੇ ਮੁਤਾਬਕ ਕਾਫੀ ਲੋਕ ਇੱਥੇ ਅਹ, ਮੌਜੂਦ ਸਨ ਔਰ ਬੱਸ ਜਿਹੜੀ ਹੈ ਜਿੰਨੀ ਇਹਦੀ ਕਪੈਸਿਟੀ ਹੈ ਉਹਦੇ ਤੋਂ ਬਹੁਤ ਜ਼ਿਆਦਾ ਭਰੀ ਹੋਈ ਸੀ, ਕਿਉਂਕਿ ਜਿਵੇਂ ਕਿ ਮੌਜੂਦਾ ਜਿਹੜੇ ਇੱਥੇ ਦੇ ਸਥਾਨੀ ਲੋਕ ਨੇ ਉਹਨਾਂ ਨਾਲ ਦੱਸਣ ਦੇ ਮੁਤਾਬਕ ਤੀਹ ਚਾਲੀ ਬੰਦੇ ਇੱਥੇ ਮੌਜੂਦ ਸਨ ਔਰ ਜਿਹੜਾ ਹਾਦਸਾ ਹੋਇਆ, ਹਾਦਸੇ ਦੇ ਵਿੱਚ ਡਰਾਈਵਰ ਦੀ ਵੀ ਮੌਤ ਹੋ ਗਈ ਹੈ ਔਰ ਸਵਾਰੀਆਂ ਜਿਹੜੀਆਂ ਕਾਫੀ ਜਿਹੜੀਆਂ ਮੌਕੇ ਤੇ ਉਹਨਾਂ ਦੀ ਮੌਤ ਹੋ ਗਈ ਸੀ, ਚਾਰ ਪੰਜ ਦੇ ਕਰੀਬ, ਜਿਨ੍ਹਾਂ ਨੂੰ ਕਿ ਸ਼ੀਸ਼ੇ ਤੋੜ ਕੇ ਤੋਂ ਕੱਢਿਆ ਗਿਆ। ਕੰਡਕਟਰ ਸਹੀ ਸਲਾਮਤ ਹੈ। ਇਹ ਤਸਵੀਰਾਂ ਜਿਹੜੀਆਂ ਮੌਕੇ ਦੀਆਂ ਤੁਸੀਂ ਦੇਖ ਸਕਦੇ ਹੋ ਔਰ ਇੱਥੇ ਮੌਕੇ ਦੇ ਉੱਤੇ ਜਿਹੜੇ ਇਹ ਮੌਜੂਦ ਸਥਾਨੀ ਲੋਕ ਨੇ, ਪਿੰਡ ਵਾਸੀ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਹਾਂਜੀ ਸਰ ਜੀ, ਬਾਰਨਾ।
ਅੱਛਾ ਵਾਨਾ ਜੀ, ਇਹ ਕਿੱਦਾਂ ਹੋਈ ਘਟਨਾ ਜਰਾ ਦੱਸਣਾ ਜੀ।
ਉਹ ਸਰ ਜੀ ਇੱਥੋਂ ਆ ਰਹੀ ਤਲਵਾੜੇ ਤੋਂ ਬੱਸ, ਇਹ ਗੱਡੀ ਦਸੂਹੇ ਤੋਂ ਆ ਰਹੀ।
ਅੱਛਾ ਜੀ। ਹੂੰ।
ਇਹ ਇੱਕਦਮ ਹੀ ਹੋਇਆ ਸਰ ਜੀ, ਬੱਸ ਪਲਟੀ ਖਾ ਗਈ। ਇਹਦੀ ਜ਼ਿਆਦਾ ਟੁੱਟ ਗਿਆ ਇਹਦਾ ਕੁਛ, ਇੱਕਦਮ ਹੀ ਘੁੱਟ ਕੇ ਹਾਏ ਹਾਏ ਹੋਣ ਲੱਗ ਪਈ ਤੇ ਮੌਕੇ ਤੇ ਪਹੁੰਚੇ ਤੇ ਫਿਰ ਸਵਾਰੀਆਂ ਨੂੰ ਕੱਢਿਆ ਜੀ।
ਸਵਾਰੀਆਂ ਨੂੰ ਕਿਸ ਤਰ੍ਹਾਂ ਨਾਲ ਕੱਢਿਆ ਜੀ?
ਸਵਾਰੀਆਂ ਨੂੰ ਸ਼ੀਸ਼ੇ ਤੋੜ ਕੇ ਕੱਢਿਆ ਜੀ।
ਅੱਛਾ, ਤੇ
ਫਿਰ ਜੇਸੀਬੀ ਆਈਆਂ, ਜੇਸੀਬੀ ਨਾਲ ਸਿੱਧੀ ਕੀਤੀਆਂ, ਦੋ ਬੰਦੇ ਦੇ ਇਹਦੇ ਥੱਲਿਓਂ ਕੱਢੇ ਤੇ ਇੱਕ ਦੇ ਮੌਕੇ ਤੇ ਹੀ ਕੱਢਿਆ, ਲੇਕਿਨ ਉਹ ਵੀ ਉਹ ਦਮ ਤੋੜ ਗਿਆ ਉਸ ਟਾਈਮ।
ਹੂੰ। ਅੱਛਾ, ਕਿੰਨੇ ਕੁ ਬੰਦੇ ਮੌਕੇ ਤੇ ਮਰ ਗਏ ਸੀ?
ਮੌਕੇ ਤੇ ਸੱਤ ਅੱਠ ਬੰਦੇ ਤੇ ਮੌਕੇ ਤੇ ਹੀ, ਚਾਰ ਤਾਂ ਅੱਗੋਂ ਕੱਢੇ ਜੀ ਮੌਕੇ ਤੇ, ਉਹ ਤਾਂ ਖਤਮ ਹੀ ਸੀਗੇ ਡਰਾਈਵਰ, ਤੇ ਡਰਾਈਵਰ ਵੀ ਖਤਮ ਹੀ ਸੀ।
ਮੌਕੇ ਤੇ। ਤੇ ਡਰਾਈਵਰ? ਅੱਛਾ, ਕਾਰ ਚਾਲਕ?
ਕਾਰ ਚਾਲਕ ਬਚ ਗਿਆ ਸਰ।
ਬਚ ਗਿਆ।
ਹਾਂਜੀ, ਇਹ ਬਚ ਗਿਆ।
ਅੱਛਾ, ਗਲਤੀ ਤੁਹਾਨੂੰ ਕਿਹੜੀ ਲੱਗਦੀ ਵੀ ਬੱਸ ਤੇ ਸੀ?
ਗਲਤੀ ਇਹਦੀ ਹੈ ਜੀ, ਬੱਸ ਵਾਲੇ ਦੀ ਹੈ ਜ਼ਿਆਦਾ, ਇਹਦੀ ਕੋਈ ਕਾਰਨ ਨਹੀਂ। ਗੱਡੀ ਉਹ ਐਨ ਸੇਫ ਸੀ, ਇਹ ਤਾਂ ਸੇਫ ਹੈ, ਜੇਸੀਬੀ ਵਾਲਿਆਂ ਨੇ ਇੱਧਰ ਉੱਧਰ ਕੀਤੀ।
ਹੂੰ। ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ?
ਪ੍ਰਸ਼ਾਸਨ ਆਏ, ਫਿਰ ਇਹਨਾਂ ਨੇ ਗੱਡੀ ਗੁੱਡੀ ਇੱਧਰ ਕਰਾਈਆਂ। ਅਸੀਂ ਖੁਦ ਸੀਗੇ ਉੱਥੇ, ਜੇਸੀਬੀ ਨਾਲ ਬੱਸ ਚੱਕੀ ਜੀ, ਤਿੰਨ ਜੇਸੀਬੀ ਲਾਈਆਂ ਸੀ ਤੇ ਤਾਂ ਸਵਾਰੀਆਂ ਕੱਢੀਆਂ ਇਹ ਤੋਂ,
ਅੱਛਾ, ਕਿੰਨੇ ਕੁ ਚਿਰ ਬਾਅਦ ਆ ਗਏ ਸੀ? ਹੂੰ। ਹੂੰ। ਠੀਕ ਹੈ।
ਜਾਨਾਂ ਬਚਾਈਆਂ ਅਸੀਂ ਬਹੁਤ ਮੁਸ਼ਕਲ।
ਸੋ ਤੁਸੀਂ ਸੁਣਿਆ ਕਿ ਕਿਸ ਤਰ੍ਹਾਂ ਦੇ ਨਾਲ ਇਹ ਜਿਹੜਾ ਹਾਦਸਾ ਹੋਇਆ ਔਰ ਕਿਸ ਤਰ੍ਹਾਂ ਦੇ ਨਾਲ ਸਥਾਨੀ ਲੋਕਾਂ ਨੇ ਜਿਹੜਾ ਇੱਥੇ ਇਹਨਾਂ ਨੂੰ ਬਚਾਇਆ। ਇੱਕ ਵਾਰ ਜਿਹੜੀਆਂ ਬੱਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਬੱਸ ਦੀ ਜਿਹੜੀ ਕੰਡੀਸ਼ਨ ਹੈ, ਸੜਕ ਜਿਹੜੀ ਦੇਖ ਸਕਦੇ ਹੋ, ਸੜਕ ਤੋਂ ਕਾਫੀ ਹਟ ਕੇ ਇਹ ਸੜਕ ਤੋਂ ਬਿਲਕੁਲ ਸਾਈਡ ਦੇ ਉੱਤੇ ਬੱਸ ਔਰ ਕਾਰ ਜਿਹੜੀ ਆ, ਆ ਚੁੱਕੀ ਹੈ ਔਰ ਸ਼ੀਸ਼ੇ ਤੋੜ ਕੇ ਇਹਦੀ ਜਿਹੜੀ ਜਾਨ ਲੋਕਾਂ ਦੀ, ਕੁਛ ਲੋਕਾਂ ਦੀ ਬਚਾਈ ਗਈ ਹੈ। ਕਾਫੀ ਹਾਦਸਾ ਜਿਹੜਾ ਭਿਆਨਕ ਅਹ, ਸੀਗਾ ਔਰ ਅੱਠ ਦੇ ਕਰੀਬ ਜਿਹੜੀ ਪੁਸ਼ਟੀ ਕੀਤੀ ਗਈ ਹੈ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ, ਅੱਠ ਦੇ ਕਰੀਬ ਜਿਹੜੀਆਂ ਲੋਕਾਂ ਦੇ ਜਿਹੜੀਆਂ ਜਾਨਾਂ ਅਹ, ਗਈਆਂ ਹਨ। ਪਹੁੰਚਦੇ ਹਾਂ ਹਸਪੀਟਲ ਔਰ ਉੱਥੇ ਵੀ ਕੁਝ ਜਿਹੜੇ ਮਰੀਜ਼ ਨੇ ਜਾਂ ਡਾਕਟਰ ਸਾਹਿਬ ਜਾਂ ਪ੍ਰਸ਼ਾਸਨਿਕ ਅਧਿਕਾਰੀ ਮਿਲਦੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹੁਸ਼ਿਆਰਪੁਰ ਤੋਂ ਸਹਿਯੋਗੀ ਦੀਪਕ ਦੇ ਨਾਲ ਮੈਂ ਸੁਨੀਲ ਲਾਖਾ, ਇੰਡੀਆ ਨਿਊਜ਼।